ਸਤਿ ਸ੍ਰੀ ਅਕਾਲ ਜੀ। ਜੋ ਕਰਦਾ ਹੁੰਦਾ, ਉਹੀ ਹੀ ਭਰਦਾ ਹੁੰਦਾ। ਆਪਾਂ ਨੂੰ ਐਂ ਲੱਗਦਾ ਵੀ ਅਸੀਂ ਤਾਂ ਇਹ ਕੀਤਾ ਨਹੀਂ ਜਾਂ ਉਹਨੇ ਨਹੀਂ ਕੁਛ ਸਹੀ ਕੀਤਾ ਨਹੀਂ, ਗਲਤ ਕੀਤਾ, ਪਰ ਉਹ ਭਰ ਨਹੀਂ ਰਿਹਾ। ਟਾਈਮ ਆਉਂਦਾ ਜਦੋਂ ਉਹ ਭਰਦਾ ਹੁੰਦਾ ਨਾ, ਉਹ ਮੁਆਫੀ ਵੀ ਨਹੀਂ ਮੰਗ ਸਕਦਾ ਹੁੰਦਾ, ਸਿਰਫ ਭਰ ਹੀ ਰਿਹਾ ਹੁੰਦਾ। ਫਿਰ ਮੁਆਫੀ ਦਾ ਕੋਈ ਜ਼ਰੀਆ ਨਹੀਂ ਹੁੰਦਾ। ਇਸ ਵਿਸ਼ੇ 'ਤੇ ਇੱਕ ਕਹਾਣੀ ਹੈ। ਇੱਕ ਜੱਟ ਜ਼ਮੀਂਦਾਰ ਖੇਤ ਵਿੱਚ ਕੰਮ ਕਰ ਰਿਹਾ ਸੀ। ਉਹਦੇ ਕੋਲ ਦੀ ਉਹਨਾਂ ਦੇ ਪਿੰਡ ਦਾ ਹੀ ਰਾਜੂ ਬੱਕਰੀਆਂ ਤੇ ਭੇਡਾਂ ਲੈ ਕੇ ਲੰਘ ਰਿਹਾ ਸੀ। ਜੋ ਜੱਟ ਜ਼ਿਮੀਂਦਾਰ ਸੀ ਮੱਘਰ ਸਿੰਘ, ਉਹਨੂੰ ਆਪਦੀ ਜ਼ਮੀਨ 'ਤੇ ਬੜਾ ਮਾਣ ਤੇ ਗੁਮਾਨ ਸੀ ਵੀ ਮੇਰੇ ਕੋਲੇ ਜ਼ਮੀਨ ਹੈ, ਇਹ ਰਾਜੂ ਦੇ ਪਿਓ ਨੇ ਵੇਚ ਦਿੱਤੀ। ਰਾਜੂ ਦੇ ਪਿਓ ਕੋਲੇ ਵੀ ਬਹੁਤ ਜ਼ਮੀਨ ਸੀ, ਮੱਘਰ ਦੇ ਬਰਾਬਰ ਹੀ ਸੀ ਜ਼ਮੀਨ। ਮਗਰ ਰਾਜੂ ਦੇ ਪਰਿਵਾਰ ਦੇ ਵਿੱਚ ਸਮਾਂ ਇਸ ਤਰ੍ਹਾਂ ਦਾ ਆਇਆ, ਬਿਮਾਰੀਆਂ ਆ ਗਈਆਂ, ਘਰਾਂ ਦੇ ਵਿੱਚ ਹੋਰ ਕਿੰਨੀਆਂ ਪ੍ਰੋਬਲਮ ਆ ਗਈਆਂ ਅਤੇ ਜ਼ਮੀਨ ਕਿਸੇ ਕਾਰਨਾਂ ਕਰਕੇ ਵਿਕ ਗਈ ਸੀ। ਹੁਣ ਉਹਨਾਂ ਨੇ ਭੇਡਾਂ ਅਤੇ ਬੱਕਰੀਆਂ ਲੈ ਲਈਆਂ ਸੀ। ਮੱਘਰ ਆਪਦੇ ਖੇਤ ਦੇ ਵਿੱਚ ਵਾਹਣ ਵਾਹੀ ਜਾਂਦਾ, ਕੋਲ ਦੀ ਲੰਘਿਆ ਅਤੇ ਬੱਕਰੀਆਂ ਵੀ ਆਵਾਜ਼ ਦਿੰਦੀਆਂ, ਭੇਡਾਂ ਆਵਾਜ਼ ਦਿੰਦੀਆਂ, ਮੈਂ ਬੈ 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 ਕਰਦੀਆਂ। ਮੱਘਰ ਹੱਸ ਕੇ ਮਖੌਲ ਕਰਦਾ ਵੀ ਇਹ ਐਂ ਕਹਿੰਦੀਆਂ ਵੀ ਇਹਨਾਂ ਨੇ ਬੈ ਕਰਤੀ, ਰਾਜੂ ਕਿਆਂ ਨੇ ਜ਼ਮੀਨ ਬੈ ਕਰ ਦਿੱਤੀ। ਉਹ ਜਦੋਂ ਵੀ ਲੰਘਦੀਆਂ ਭੇਡਾਂ ਬੱਕਰੀਆਂ, ਕਿਤੇ ਵੀ ਹੁੰਦਾ, ਮੱਘਰ ਸਿੰਘ ਖੇਤ ਦੇ ਪਹਿ ਪਹਿ 'ਤੇ ਖੜ੍ਹਾ ਹੁੰਦਾ, ਮੋੜ 'ਤੇ ਖੜ੍ਹਾ ਹੁੰਦਾ। ਰਾਜੂ ਨੇ ਜਦੋਂ ਖੇਤ ਵੱਲ ਤੋਂ ਆਪਦੇ ਘਰ ਵੱਲ ਜਾਂਦਾ ਅਤੇ ਰਸਤੇ 'ਚ ਕਿਤੇ ਨਾ ਕਿਤੇ ਮੱਘਰ ਮਿਲ ਜਾਂਦਾ ਅਤੇ ਉੱਥੇ ਕਈ ਹੋਰ ਜਾਣੇ ਖੜ੍ਹੇ ਹੁੰਦੇ, ਉਹਨਾਂ ਨੂੰ ਮੱਘਰ ਨੇ ਹੀ ਕਹਿਣਾ, ਵੇਖ ਇਹਨਾਂ ਦੀਆਂ ਭੇਡਾਂ ਕੀ ਕਹਿੰਦੀਆਂ, ਕਹਿੰਦੀਆਂ ਬੈ, ਵੀ ਅਸੀਂ ਜ਼ਮੀਨ ਬੈ ਕਰ ਦਿੱਤੀ। ਰਾਜੂ ਨੇ ਚੁੱਪ ਕਰਕੇ ਲੰਘ ਜਾਣਾ, ਜਦੋਂ ਹੁਣ ਆਪਦੀ ਜ਼ਮੀਨ ਵੇਚ ਹੀ ਦਿੱਤੀ ਸੀ, ਬੋਲਦਾ ਵੀ ਕੀ। ਸਮਾਂ ਚੱਲਦਾ ਹੀ ਜਾਂਦਾ। ਮੱਘਰ ਦੇ ਦੋ ਬੇਟੇ ਸੀ, ਦੋਨੇ ਬੜੇ ਹੀ ਆਖੇ ਲੱਗਦੇ ਮੱਘਰ ਦੇ, ਕਹਿਣੇ ਵਿੱਚ ਸੀਗੇ, ਚੰਗਾ ਕੰਮ ਕਾਰ ਕਰਦੇ। ਕੁਦਰਤ ਦਾ ਸਮਾਂ ਐਸਾ ਆਇਆ, ਮੱਘਰ ਦੀ ਵੀ ਸਿਹਤ ਡਾਊਨ ਸ਼ੁਰੂ ਹੋ ਗਈ ਅਤੇ ਦੋਨੋਂ ਮੁੰਡੇ ਵਿਆਹ ਲਏ ਸੀ। ਇੱਕ ਮੁੰਡਾ ਨਸ਼ੇੜੀ ਨਿਕਲ ਗਿਆ, ਨਸ਼ੇ ਪੱਤੇ ਕਰਨ ਲੱਗ ਪਿਆ।
ਉਹਦੇ ਔਲਾਦ ਨਹੀਂ ਹੋਈ। ਘਰ ਵਾਲੀ ਰੁੱਸ ਕੇ ਚਲੀ ਗਈ ਜਦੋਂ ਨਸ਼ੇੜੀ ਸੀ। ਇੱਕ ਬੇਟੇ ਦੇ ਬੇਟੀ ਹੀ ਹੋਈ ਤੇ ਜੇ ਉਹਦੇ ਮੱਘਰ ਦੇ ਪੋਤਾ ਵੀ ਹੋਇਆ, ਉਹ ਅਪਾਹਿਜ ਹੋਇਆ। ਉਹਨਾਂ ਦੇ ਸਮਾਂ ਇਸ ਤਰ੍ਹਾਂ ਦਾ ਆਇਆ, ਨਸ਼ੇੜੀ ਨੇ ਆਪਦਾ ਹਿੱਸਾ ਲੈ ਲਿਆ ਜ਼ਮੀਨ 'ਚੋਂ ਤੇ ਉਹ ਵੇਚ ਦਿੱਤਾ। ਨਸ਼ੇ ਦੇ ਵਿੱਚ ਉਹ ਵਿਕ ਗਿਆ। ਕਹਿੰਦਾ ਮੇਰਾ ਕਿਹੜਾ ਘਰ ਹੈ, ਮੈਂ ਵੇਚ ਆਪਦਾ ਵੇਚਾਂ ਚਾਹੇ ਵੱਟਾਂ, ਮੈਨੂੰ ਨਸ਼ੇ ਵਾਸਤੇ ਪੈਸਾ ਚਾਹੀਦਾ। ਉਹਨੇ ਆਪਦਾ ਹਿੱਸਾ ਵੇਚ ਦਿੱਤਾ। ਵੱਡੇ ਨੇ ਕਿਹਾ, ਜਦੋਂ ਮੇਰੇ ਕੋਈ ਔਲਾਦ ਨਹੀਂ, ਮੈਂ ਚੱਜ ਦਾ ਘਰ ਪਾਉਣਾ ਗਾ, ਮੈਂ ਆਪਦਾ ਕਾਰੋਬਾਰ ਤੋਰਨਾ ਗਾ। ਬਾਕੀ ਮੱਘਰ 'ਤੇ ਵੀ ਖਰਚ ਹੋ ਰਿਹਾ ਸੀ। ਉਹਨੇ ਆਪਦਾ ਹਿੱਸਾ ਵੇਚ ਦਿੱਤਾ, ਵੇਚ ਕੇ ਘਰ ਪਾ ਲਿਆ ਤੇ ਮੱਘਰ ਦੇ ਇਲਾਜ 'ਤੇ ਲਾਇਆ। ਮੱਘਰ ਮੰਜੇ 'ਤੇ ਪਿਆ ਬਿਮਾਰ, ਜੋ ਕੁਛ ਬੋਲ ਨਹੀਂ ਸਕਦਾ, ਸਿਰਫ ਦੇਖ ਰਿਹਾ ਵੀ ਅੱਜ ਸਾਡੀ ਵੀ ਜ਼ਮੀਨ ਬੈਅ ਹੋ ਗਈ। ਉਹਦੇ ਸਾਹਮਣੇ, ਅੱਖਾਂ ਦੇ ਸਾਹਮਣੇ ਸਾਰੀ ਜ਼ਮੀਨ ਬੈਅ ਹੋ ਚੁੱਕੀ ਸੀ। ਪਰ ਉਹਦੇ ਕੋਲੇ ਤਾਂ ਭੇਡਾਂ ਬੱਕਰੀਆਂ ਸੀ, ਇਹਨਾਂ ਕੋਲੇ ਤਾਂ ਕੁਛ ਵੀ ਨਹੀਂ ਰਿਹਾ ਸੀ। ਅੱਜ ਮੱਘਰ ਦਾ ਸਮਾਂ ਇਸ ਤਰ੍ਹਾਂ ਦਾ ਸੀ ਜੋ ਪਛਤਾ ਵੀ ਨਹੀਂ ਸਕ, ਸਿਰਫ ਪਿਆ ਪਛਤਾ ਰਿਹਾ ਸੀ, ਪਰ ਮਾਫੀ ਨਹੀਂ ਮੰਗ ਸਕਦਾ ਸੀ ਰੱਬ ਕੋਲੋਂ ਵੀ ਮੈਨੂੰ ਮਾਫ ਕਰ ਦੇ। ਜਦੋਂ ਵਕਤ ਦੀ ਮਾਰ ਪੈਂਦੀ ਹੈ ਨਾ, ਫਿਰ ਤੁਸੀਂ ਮਾਫੀ ਦੇ ਕਾਬਲ ਨਹੀਂ ਰਹਿੰਦੇ। ਡਰ ਕੇ ਸੋਚ ਕੇ ਬੋਲਿਆ ਕਰੋ, ਕਿਸੇ ਨੂੰ ਵੀ ਬੋਲਣਾ, ਤਾਨਾ ਮਿਹਣਾ ਨਾ ਦਿਆ ਕਰੋ। ਇਸ ਵਿਸ਼ੇ 'ਤੇ ਹੀ ਇੱਕ ਹੋਰ ਕਹਾਣੀ, ਜੇ ਤੁਹਾਨੂੰ ਸਮਝ ਆ ਜੇ, ਦਿਲ ਨੂੰ ਛੂਹ ਜੇ। ਪਿੰਡਾਂ ਦੀਆਂ ਹੀ ਕਹਾਣੀਆਂ। ਇਸ ਵਿੱਚ ਵੀ ਇੱਕ ਕਿਸਾਨ ਦਾ ਨਾਮ ਹੈ ਮੱਘਰ ਸਿੰਘ ਹੀ ਰੱਖਣਾ। ਪਿੰਡ ਵਿੱਚ ਪੰਚਾਇਤ ਹੋਈ, ਸਾਰਿਆਂ ਨੇ ਮਤਾ ਪਾਇਆ ਕਿਸੇ ਜਗ੍ਹਾ ਦਾ ਵੀ ਇੱਕ ਪੰਚਾਇਤ ਘਰ ਬਣਾਇਆ ਜਾਵੇ, ਜਿੱਥੇ ਜੰਝ ਘਰ ਕਿਹਾ ਜਾਂਦਾ ਸੀ ਪੁਰਾਣਾ, ਅੱਜ ਕੱਲ੍ਹ ਪੰਚਾਇਤ ਘਰ ਜਿਵੇਂ, ਵੀ ਉੱਥੇ ਜੰਝ ਬੈਠੂਗੀ। ਤਾਂ ਮੱਘਰ ਦੇ ਦੋ ਮੁੰਡੇ ਸੀ, ਕਿਸੇ ਤੋਂ ਫੈਸਲਾ ਵੀ ਨੇਪਰੇ ਨਹੀਂ ਚੜ੍ਹ ਰਿਹਾ ਸੀ। ਮੱਘਰ ਨੇ ਉੱਠ ਕੇ ਅੱਕ ਕੇ ਕਿਹਾ, ਆਪੇ ਕਰ ਲਓ ਜੋ ਤੁਹਾਡੀ ਮਰਜ਼ੀ ਆ, ਮੈਂ ਕਿਹੜਾ ਜੰਝ ਬਿਠਾਉਣੀ ਹੈ ਇੱਥੇ। ਸਾਰਿਆਂ ਨੇ ਫੈਸਲਾ ਠੰਡੇ ਮਤੇ ਨਾਲ ਚੱਲ ਕਰ ਲਿਆ, ਪਰ ਮੱਘਰ ਨੇ ਵਿੱਚ ਹਿੱਸਾ ਨਹੀਂ ਲਿਆ। ਕਹਿੰਦਾ ਮੈਂ ਹਿੱਸਾ ਨਾ ਲਵਾਂ ਤੇ ਨਾ ਹਿੱਸਾ ਪਾਵਾਂ ਜਗ੍ਹਾ ਬਣਾਉਣ 'ਚ, ਮੈਂ ਜੰਝ ਨਹੀਂ ਬਿਠਾਉਣੀ। ਉਹੀ ਕੁਛ ਹੋਇਆ, ਸਮਾਂ ਚੱਲਦਾ ਗਿਆ। ਉਹਦੇ ਦੋ ਬੇਟੇ ਸੀ। ਇੱਕ ਬੇਟੇ ਦੀ ਕੁਆਰੇ ਦੀ ਹੀ ਐਕਸੀਡੈਂਟ ਵਿੱਚ ਡੈਥ ਹੋ ਗਈ। ਦੂਜੇ ਬੇਟੇ ਦੇ ਦੋ ਕੁੜੀਆਂ ਸੀ, ਬੇਟਾ ਨਹੀਂ ਹੋਇਆ।
ਫਿਰ ਮੱਘਰ ਦੀ ਤਾਂ ਡੈਥ ਹੋ ਚੁੱਕੀ ਸੀ, ਮੱਘਰ ਦੀ ਆਪਦੀ ਖੁਦ ਦੀ ਡੈਥ ਹੋ ਗਈ ਸੀ। ਪੁੱਤ ਦਾ ਗਮ ਬਹੁਤ ਵੱਡਾ ਹੁੰਦਾ। ਪਰ ਜਦੋਂ ਉਹਦੇ ਪੋਤੀਆਂ ਦਾ ਵਿਆਹ ਸੀ ਨਾ, ਫਿਰ ਵੀ ਭਰੀ ਪੰਚਾਇਤ ਨੇ ਹੀ ਕਿਹਾ ਸੀ ਵੀ ਅੱਜ ਮੱਘਰ ਜਿਉਂਦਾ ਹੁੰਦਾ, ਉਹਨੂੰ ਪੁੱਛਦੇ ਵੀ ਅੱਜ ਜੰਝ ਤੇਰੀ ਆ ਬੈਠੀ ਆ, ਤੂੰ ਤਾਂ ਆਂਹਦਾ ਸੀ ਮੈਂ ਜੰਝ ਨਹੀਂ ਬਿਠਾਉਣੀ, ਅੱਜ ਆ ਬੈਠੀ ਆ। ਸੋ ਮਾਣ ਨਹੀਂ ਕਰੀਦਾ ਹੁੰਦਾ ਨਾ ਦੁੱਧ ਪੁੱਤ ਦਾ। ਸਿਆਣੇ ਕਹਿੰਦੇ ਸੀ ਨਾ ਦੁੱਧ ਦਾ ਨਾ ਪੁੱਤ ਦਾ, ਇਹਦਾ ਕਦੇ ਮਾਣ ਨਹੀਂ ਕਰੀਦਾ ਹੁੰਦਾ। ਕਦੇ ਕਿਸੇ ਨੂੰ ਲਾ ਕੇ ਗੱਲ ਨਹੀਂ ਕਹੀਦੀ ਹੁੰਦੀ, ਕਦੇ ਕਿਸੇ 'ਤੇ ਤਾਨਾ ਨਾ ਕੱਸਿਆ ਕਰੋ। ਵਕਤ ਨੇ ਪਤਾ ਨਹੀਂ ਕਿੱਧਰ ਨੂੰ ਕਿੱਧਰ ਦੀ ਹੋ ਕੇ ਕਿੱਧਰ ਨੂੰ ਆ ਜਾਣਾ, ਡਰ ਕੇ ਰਿਹਾ ਕਰੋ। ਜਿਹੜੇ ਡਰਨ ਵਾਲੇ ਕੰਮ ਨਹੀਂ ਗੇ, ਉੱਥੋਂ ਤੁਸੀਂ ਡਰ ਜਾਂਦੇ ਹੋ ਨਾ। ਜਿਹੜੇ ਡਰਨ ਵਾਲੇ ਕੰਮ ਹੈ, ਉੱਥੋਂ ਤੁਸੀਂ ਡਰਦੇ ਨਹੀਂ ਹੋ। ਜਿਵੇਂ ਕਿਸੇ ਵੀ ਧਾਰਮਿਕ ਸਥਾਨ 'ਤੇ ਆਪਾਂ ਜਾਂਦੇ ਹਾਂ, ਉੱਥੇ ਸਾਰੇ ਜਾਣੇ ਬੜੀ ਸਫਾਈ ਰੱਖਦੇ ਆ, ਹੱਥ ਪੈਰ ਵੀ ਧੋ ਕੇ ਜਾਂਦੇ ਨੇ, ਸਿਰ ਵੀ ਢੱਕ ਕੇ ਰੱਖਣਾ ਅਤੇ ਬੜੇ ਅਦਬ ਅਤੇ ਸਤਿਕਾਰ ਦੇ ਨਾਲ ਦੂਜੇ ਨੂੰ ਬੁਲਾਉਂਦੇ ਹਾਂ, ਹਾਂਜੀ ਵਾਹਿਗੁਰੂ ਜੀ, ਹਾਂਜੀ ਮਾਤਾ ਜੀ। ਜੇ ਆਪਾਂ ਇੱਕ ਦੂਜੇ ਦੇ ਵਿੱਚ ਅਚਾਨਚੱਕ ਵੱਜ ਵੀ ਜਾਂਦੇ ਹਾਂ ਤਾਂ ਸੌਰੀ ਮੰਗਦੇ ਹਾਂ ਖੁਦ ਵੀ ਸੌਰੀ, ਮੈਨੂੰ ਪਤਾ ਨਹੀਂ ਲੱਗਿਆ ਤੇਰੇ ਵਿੱਚ ਵੱਜਿਆ ਗਿਆ। ਪਰ ਜਦੋਂ ਗੁਰੂ ਘਰ ਤੋਂ ਬਾਹਰ ਨੂੰ ਪੈਰ ਪੱਟਦੇ ਹਾਂ, ਨਾਲ ਦੀ ਨਾਲ ਅਸੀਂ ਚੇਂਜ ਹੋ ਜਾਂਦੇ ਹਾਂ ਮਾਇੰਡ। ਕਿਉਂ? ਦੇਖ, ਅੰਦਰ ਤੁਸੀਂ ਕਿਵੇਂ ਸੀ, ਬਾਹਰ ਆ ਕੇ ਕਿਵੇਂ ਹੋ ਗਏ? ਕੀ ਡਰ? ਸਿਰਫ ਉੱਥੋਂ ਡਰਦੇ ਹੋ, ਡਰ ਲੱਗਦਾ, ਤੁਸੀਂ ਤਾਂ ਚੰਗੇ ਬਣੇ, ਬਾਹਰ ਕਿਸੇ ਦਾ ਡਰ ਨਹੀਂ। ਪਰ ਤੁਹਾਨੂੰ ਇੰਨਾ ਹੋਣਾ ਚਾਹੀਦਾ ਗਿਆਨ ਤੇ ਵੀ ਵਾਹਿਗੁਰੂ ਤਾਂ ਹਰ ਵੇਲੇ ਆਪਣੇ ਨਾਲ ਹੁੰਦਾ। ਉੱਥੇ ਡਰ ਕੇ ਚੱਲੋ, ਅੰਦਰ ਤਾਂ ਹਰ ਕੋਈ ਚੰਗਾ ਚੰਗਾ, ਚੰਗਾ ਤਾਂ ਬਾਹਰ ਬਣ ਕੇ ਦਿਖਾਓ। ਧਾਰਮਿਕ ਸਥਾਨ ਦੇ ਅੰਦਰ ਤਾਂ ਹਰ ਕੋਈ ਚੰਗਾ, ਚੰਗਾ ਤਾਂ ਤੁਸੀਂ ਧਾਰਮਿਕ ਸਥਾਨ ਤੋਂ ਬਾਹਰ ਬਣ ਕੇ ਦਿਖਾਓ। ਵਾਹਿਗੁਰੂ ਤਾਂ ਹਰ ਇੱਕ ਜਗ੍ਹਾ 'ਚ ਕਣ ਕਣ 'ਚ ਵਸਦਾ ਨਾ, ਫਿਰ ਮੰਨੋ ਵੀ ਗੱਲ ਤੁਸੀਂ। ਮਾਨ ਹੰਕਾਰ ਕਰਨਾ, ਤਾਨਾ ਕੱਸਣਾ, ਇਹ ਚੰਗਾ ਨਹੀਂ ਹੁੰਦਾ। ਪਤਾ ਨਹੀਂ ਕਿਹਨੂੰ ਕਿਹੜੇ ਵੇਲੇ ਲੈ ਬੈਠਦਾ, ਕਿਹੜੀ ਪੀੜ੍ਹੀ ਨੇ ਡੁੱਬ ਜਾਣਾ। ਇਸ ਕਰਕੇ ਡਰ ਕੇ ਰਿਹਾ ਕਰੋ। ਜੇ ਤੁਸੀਂ ਚਾਹੁੰਦੇ ਹੋ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਸੌਖੀਆਂ ਰਹਿਣ, ਅਸੀਂ ਸੌਖੇ ਰਹੀਏ, ਅਸੀਂ ਦੁੱਖ ਨਾ ਦੇਖੀਏ, ਤਾਂ ਦੂਜੇ ਨੂੰ ਦੁੱਖ ਨਾ ਦਿਆ ਕਰੋ, ਦੂਜੇ 'ਤੇ ਤਾਨਾ ਨਾ ਕੱਸਿਆ ਕਰੋ, ਦੂਜੇ ਨੂੰ ਟੌਂਟ ਨਾ ਮਾਰਿਆ ਕਰੋ।
ਤੁਹਾਡੀ ਗੱਲ ਨਾ ਤੁਹਾਡੇ 'ਤੇ ਹੋ ਕੇ ਨਿਬੜਨੀ ਆ। ਜਦੋਂ ਤੁਸੀਂ ਇੱਕ ਬਾਲ ਨੂੰ ਕੰਧ 'ਤੇ ਮਾਰੋ, ਉਹ ਤੁਹਾਡੇ ਵੱਲ ਹੀ ਆਉਂਦੀ ਹੈ। ਕਦੇ ਵੀ ਹੈ, ਚਾਹੇ ਖੇਡ ਦੇ ਮੈਦਾਨ ਵਿੱਚ ਹੈ, ਤੁਹਾਡੇ ਵੱਲ ਤੁਸੀਂ ਜੇ ਬੋਲਿੰਗ ਕਰ ਰਹੇ ਹੋ, ਬਾਲ ਮਾਰੀ ਹੈ, ਉਹ ਬਾਲ ਨੇ ਤੁਹਾਡੇ ਵੱਲ ਹੀ ਆਉਣਾ ਗਾ। ਬੈਟਿੰਗ ਵੀ ਕਰ ਰਹੇ ਹਾਂ ਆਪਾਂ, ਬੈਟ ਵੀ ਚਲਾ ਰਹੇ ਹਾਂ ਨਾ, ਜੇ ਆਪਾਂ ਚਲਾਇਆ ਅੱਗੇ ਨੂੰ ਆ, ਫਿਰ ਵੀ ਆਪਾਂ ਨੂੰ ਪਿੱਛੇ ਕਰਨਾ ਹੀ ਪੈਂਦਾ, ਆਪਦੇ ਵੱਲ ਹੀ ਕਰਨਾ ਰੱਖਣਾ ਪੈਂਦਾ। ਨਿੱਕੀਆਂ ਨਿੱਕੀਆਂ ਗੱਲਾਂ ਤੋਂ ਬਹੁਤ ਕੁਝ ਸਿੱਖਣ ਨੂੰ ਮਿਲਦਾ ਜੇ ਅਸੀਂ ਸਿੱਖੀਏ। ਸਿੱਖ ਕੇ ਦੇਖਿਆ ਕਰੋ, ਤੁਹਾਡੇ ਆਸੇ-ਪਾਸੇ ਕੁਦਰਤ ਨੇ ਸਾਨੂੰ ਆਸੇ-ਪਾਸੇ ਉਦਾਹਰਨਾਂ ਸਭ ਦੇ ਕੇ ਤੋਰੀਆਂ ਗਈਆਂ, ਪਰ ਅਸੀਂ ਸਿੱਖਣ ਵਾਲਾ ਮਾਈਂਡ ਖੋਲ੍ਹ ਕੇ ਚੱਲੀਏ, ਦੂਜੇ ਨੂੰ ਬੋਲਣ ਤੋਂ ਪਹਿਲਾਂ ਸੋਚ ਕੇ ਚੱਲੀਏ ਵੀ ਇਹਨੂੰ ਦੁੱਖ ਤਾਂ ਨਹੀਂ ਹੋਣਾ ਗਾ, ਅਸੀਂ ਇਹਨੂੰ ਗੱਲ ਲਾ ਕੇ ਤਾਂ ਨਹੀਂ ਕਹਿ ਰਹੇ, ਇਹਦੇ 'ਤੇ ਕੀ ਬੀਤੂਗੀ ਜਦੋਂ ਅਸੀਂ ਇਹਨੂੰ ਗੱਲ ਕਵਾਂਗੇ, ਇਹ ਸੋਚਿਆ ਕਰੋ। ਅਤੇ ਇੱਕ ਜਦੋਂ ਕੋਈ ਸਾਨੂੰ ਕੋਈ ਚਾਣਚੱਕ ਵੀ ਗੱਲ ਕਹਿ ਜਾਂਦਾ, ਉਹ ਬਿਨਾਂ ਮਤਲਬ ਤੋਂ ਉਹਨੂੰ ਗਲਤ ਪਾਸੇ ਨਾ ਲੈ ਕੇ ਜਾਇਆ ਕਰੋ। ਇੱਕ ਹਰ ਇੱਕ ਇਨਸਾਨ ਦਾ ਨਾ ਅੱਡ ਅੱਡ ਮਾਈਂਡ ਹੁੰਦਾ, ਕੋਈ ਉਸਨੂੰ ਗੱਲ ਨੂੰ ਗਲਤ ਮਤਲਬ ਲੈ ਜਾਂਦਾ, ਕੋਈ ਸਹੀ ਲੈ ਜਾਂਦਾ। ਕਿਸੇ ਨੇ ਸੁਭਾਅ ਕੇ ਹੀ ਗੱਲ ਕੀਤੀ ਹੁੰਦੀ ਹੈ, ਹਰ ਇੱਕ ਗੱਲ ਦੇ ਦੋ ਦੋ ਤਿੰਨ ਤਿੰਨ ਅਰਥ ਨਿਕਲ ਜਾਂਦੇ ਨੇ, ਹਰ ਇੱਕ ਦੇ ਮਾਈਂਡ ਦੇ ਅਨੁਸਾਰ ਹੀ ਅਰਥ ਨਿਕਲਦੇ ਨੇ। ਜਿਹੋ ਜਿਹਾ ਤੁਹਾਡਾ ਦਿਮਾਗ ਹੋਊਗਾ, ਉਹੋ ਜਿਹੇ ਹੀ ਤੁਸੀਂ ਅਰਥ ਕੱਢੋਗੇ। ਇਸ ਕਰਕੇ ਚੰਗਾ ਸੋਚਿਆ ਕਰੋ, ਚੰਗਾ ਬੋਲਿਆ ਕਰੋ, ਚੰਗਾ ਮਾਈਂਡ ਦੇ ਵਿੱਚ ਰੱਖਿਆ ਕਰੋ ਅਤੇ ਤੁਹਾਡੇ ਨਾਲ ਚੰਗਾ ਹੀ ਹੋਵੇਗਾ, ਮਾੜਾ ਨਹੀਂ ਕਦੇ ਹੋ ਸਕਦਾ। ਕੁਦਰਤ ਮਾੜਾ ਕਰ ਹੀ ਨਹੀਂ ਸਕਦੀ। ਜੇ ਮਾੜਾ ਸਾਡੇ ਨਾਲ ਹੋ ਰਿਹਾ, ਇਹਦਾ ਮਤਲਬ ਅਸੀਂ ਮਾੜਾ ਕੀਤਾ ਸੀ, ਉਹ ਸਾਡੇ ਕੋਲੇ ਆ ਰਿਹਾ ਗਾ। ਅਸੀਂ ਬੋਲ ਚਲਾ ਕੇ ਮਾਰੀ ਹੈ ਤਾਂ ਸਾਡੇ ਵਾਪਸ ਸਾਡੇ ਵੱਲ ਆ ਰਹੀ ਹੈ। ਅਸੀਂ ਕਿਸੇ ਨੂੰ ਤਾਨਾ ਮਾਰਿਆ ਹੈ ਤਾਂ ਅਸੀਂ ਉਹ ਭੁਗਤ ਰਹੇ ਹਾਂ। ਸੋ ਸੋਚ ਕੇ ਚੱਲਿਆ ਕਰੋ। ਤਾਂ ਹੀ ਕਿਹਾ ਗਿਆ ਨਾ, ਜਿਹੋ ਜਿਹਾ ਕਰੋਗੇ ਉਹੋ ਜਿਹਾ ਹੀ ਭਰੋਗੇ। ਇਸ ਕਰਕੇ ਚੰਗਾ ਕਰੋ ਤੇ ਚੰਗਾ ਹੀ ਭਰਨਾ ਪਊਗਾ। ਜੇ ਆਪਾਂ ਚੰਗਾ ਕਰਾਂਗੇ, ਚੰਗਾ ਭਰਾਂਗੇ। ਤੁਹਾਨੂੰ ਅੱਜ ਦਾ ਟੌਪਿਕ ਕਿਵੇਂ ਲੱਗਿਆ, ਕਮੈਂਟ ਦੇ ਵਿੱਚ ਜ਼ਰੂਰ ਦੱਸਣਾ, ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਨਾ ਜੀ। ਸਤਿ ਸ੍ਰੀ ਅਕਾਲ ਜੀ।